ਦਾ ਨਾਲ ਖਾਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਵੀ ਅੱਗੇ ਰੈਲੀਆਂ ਧਰਨੇ ਕਰਨੀਆਂ, ਜਿੱਥੇ ਰੋਕਣਾ ਰੋਕ ਲਵੇ, ਵੈਸੇ ਸਾਡੇ ਪੜ੍ਹਾਈ ਆ ਸਾਡੀ ਵਾਲਿਆਂ ਨੂੰ ਮੂਰਖ ਸਮਝਦੇ ਆ। ਮੈਂ ਮਜ਼ਾਕ ਵਿੱਚ ਕਹਿੰਦਾ ਸੀ, ਮੈਂ ਕਿਹਾ ਜੇ ਮੁੰਡਿਆਂ ਆਉਂਦਾ ਉਹਨੂੰ ਹਜ਼ਾਰ ਪਾਉਣੀ ਤੇ ਤੁਹਾਨੂੰ ਫਾਂਸੀ ਵਾਲੀ ਪਾਉਣ ਦੀ ਲੋੜ ਨਹੀਂ ਪੈਣੀ, ਤੁਸੀਂ ਤਾਂ ਆਪਣੀਆਂ ਜ਼ਮੀਨਾਂ ਦੇ ਦਿੰਦੇ। ਮੁਰਦਾਬਾਦ। ਬੇਈਮਾਨ ਭਗਵੰਤ ਮਾਨ
ਮੁਰਦਾਬਾਦ, ਮੁਰਦਾਬਾਦ।
ਲੋਕਾਂ ਨੂੰ ਝੂਠ ਬੋਲਣ ਵਾਲਾ ਮੁੱਖ ਮੰਤਰੀ
ਮੁਰਦਾਬਾਦ, ਮੁਰਦਾਬਾਦ।
ਇਨਕਲਾਬ ਸਾਮਰਾਜਵਾਦ ਸਾਮਰਾਜਵਾਦ ਸਾਮਰਾਜ ਦੇ ਗੁਲਾਮ ਭਗਵੰਤ ਮਾਨ
ਜਿੰਦਾਬਾਦ। ਮੁਰਦਾਬਾਦ। ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਹਾਂਜੀ ਸਰ, ਕੀ ਨਾਮ ਜੀ?
ਮੇਰਾ ਨਾਮ ਜਸਵੀਰ ਸਿੰਘ, ਜ਼ਿਲ੍ਹਾ ਆਗੂ ਡੀਐਮਐਫ, ਬਲਾਕ ਪ੍ਰਧਾਨ ਲੋਹੀਆਂ ਡੀਟੀਐਫ ਤੇ ਜ਼ਿਲ੍ਹਾ ਸਕੱਤਰ ਡੀਟੀਐਫ।
ਅੱਜ ਕੀ ਕਾਰਨ ਹੋਇਆ ਜਿਹੜਾ ਤੁਹਾਨੂੰ ਪੁਤਲੇ ਫੂਕਣੇ ਪੈ ਰਹੇ ਆ?
ਇਹ ਜੀ 9 ਤਰੀਕ ਨੂੰ 6 ਵਜੇ ਸ਼ਾਹਕੋਟ ਸ੍ਰੀ ਭਗਵੰਤ ਮਾਨ ਮੁੱਖ ਮੰਤਰੀ ਜੀ ਨੇ ਆਉਣਾ ਸੀ ਤੇ 8 ਤਰੀਕ ਨੂੰ ਸੀਆਈਡੀ ਸਾਨੂੰ ਕਾਲ ਕਰਦੀ ਹੈ ਵੀ ਤੁਹਾਡਾ ਕੋਈ ਪ੍ਰੋਗਰਾਮ ਹੈਗਾ ਅਧਿਆਪਕ ਜਥੇਬੰਦੀ ਵੱਲੋਂ ਜਾਂ ਡੀਐਮਐਫ ਵੱਲੋਂ, ਆਸ਼ਾ ਵਰਕਰ ਜਾਂ ਫੈਸਿਲਿਟੇਟਰ ਵੱਲੋਂ। ਅਸੀਂ ਕਿਹਾ ਵੀ ਸਾਡਾ ਕੋਈ ਪ੍ਰੋਗਰਾਮ ਨਹੀਂ, ਨਾ ਕਾਲੀਆਂ ਝੰਡੀਆਂ ਦਿਖਾਉਣੀਆਂ, ਨਾ ਵਿਰੋਧ ਕਰਨ ਦਾ ਕੋਈ ਪ੍ਰੋਗਰਾਮ ਨਹੀਂ ਹੈਗਾ। 8 ਤਰੀਕ ਨੂੰ ਇਹ ਗੱਲ ਹੁੰਦੀ ਆ, 9 ਤਰੀਕ ਨੂੰ ਸਵੇਰੇ ਸਾਡੇ ਘਰ ਵੱਲ ਪੁਲਿਸ ਭੇਜ ਦਿੱਤੀ ਜਾਂਦੀ ਹੈ। ਸਾਡੇ ਪ੍ਰਧਾਨ ਕੁਲਵਿੰਦਰ ਸਿੰਘ ਜੋਸਨ ਦੇ ਘਰ ਪੁਲਿਸ ਗਈ ਪਹਿਲਾਂ, ਉੱਥੇ ਨਹੀਂ ਮਿਲੇ। ਉਸ ਤੋਂ ਬਾਅਦ ਉਹ ਇੱਕ ਦੋਸਤ ਆ ਜਿਹਦੇ ਨਾਲ ਜ਼ਿਆਦਾ ਰਹਿੰਦਾ ਆ, ਉਹਦੇ ਘਰ ਪੁਲਿਸ ਗਈ, ਉੱਥੇ ਵੀ ਨਹੀਂ ਮਿਲੇ। ਫਿਰ ਉਹਦੇ ਸਕੂਲ ਗਈ ਪੁਲਿਸ। ਮਗਰ ਇਸ ਤਰ੍ਹਾਂ ਲੱਗ ਗਈ ਪਤਾ ਨਹੀਂ ਕੀ ਉਹ ਕਿੱਡਾ ਕੁ ਗੈਂਗਸਟਰ ਸੀਗਾ, ਪਤਾ ਨਹੀਂ ਕਿੰਨੇ ਕੁ ਕਤਲ ਕੀਤੇ ਹੋਣੇ ਜਿਹੜੇ ਨੂੰ ਲੱਭਦੇ ਫਿਰਦੇ। ਸਕੂਲ ਗਏ, ਸਕੂਲੋਂ ਛੁੱਟੀ ਤੇ ਸੀ, ਉਹ ਦੱਸਤਾ ਮੁਲਾਜ਼ਮਾਂ ਨੇ ਵੀ ਛੁੱਟੀ ਤੇ ਆ। ਉਸ ਤੋਂ ਬਾਅਦ ਉਹਨੇ ਆਪਣਾ ਫੋਨ ਬੰਦ ਕਰ ਰੱਖਿਆ ਥੋੜਾ ਚਿਰ, ਤੇ ਫਿਰ ਪੁਲਿਸ ਉਹਦੀ ਮਿਸਿਜ਼ ਜਿਹੜੇ ਆ ਉਹ ਲੈਕਚਰਰ ਪੰਜਾਬੀ ਦੇ ਗਵਰਨਮੈਂਟ ਗਰਲ ਸਕੂਲ ਲੋਹੀਆਂ ਖਾਸ ਵਿੱਚ, ਉੱਥੇ ਵੀ ਪੁਲਿਸ ਨੇ ਜਾ ਕੇ ਪਹੁੰਚ ਕੀਤੀ। ਉੱਥੇ ਜਾ ਕੇ ਉਹਨਾਂ ਨੂੰ ਕੁਝ ਇਸ ਤਰ੍ਹਾਂ ਦੀ ਭਾਸ਼ਾ ਬੋਲਣ, ਦੱਸੋ ਕਿੱਥੇ ਆ, ਜਦ ਕਿ ਦੱਸਿਆ ਗਿਆ ਵੀ ਉਹ ਹੈ ਨਹੀਂ ਗੇ ਇੱਥੇ ਅੱਜ, ਆਪ ਛੁੱਟੀ ਲੈ ਕੇ ਆਪਣੇ ਨਿੱਜੀ ਕੰਮ ਗਏ ਹੋਏ ਆ। ਤੇ ਇਸ ਕਰਕੇ ਇੰਨਾ ਜਲੀਲ ਕੀਤਾ ਗਿਆ। ਮੇਰੇ ਮਗਰ ਵੀ ਲੱਗੀ ਰਹੀ ਪੁਲਿਸ। ਮੈਂ ਵੀ ਆਪਣੇ ਸਕੂਲ ਦੇ ਲਾਗੇ ਛਾਗੇ ਰਿਹਾ ਆਪਣੀ ਛੁੱਟੀ ਲਈ, ਕਿਸ ਤਰ੍ਹਾਂ ਵੀ ਅਸੀਂ ਹੈ ਨਾ ਕੋਸ਼ਿਸ਼ ਕੀਤੀ ਵੀ ਇਹਨਾਂ ਦੇ ਅੜਕੇ ਆਉਣਾ ਨਹੀਂ, ਕਿਉਂਕਿ ਜੇ ਸਾਡਾ ਪ੍ਰੋਗਰਾਮ ਹੁੰਦਾ ਫਿਰ ਤਾਂ ਅਸੀਂ ਖੜ ਜਾਣਾ ਸੀ ਜਾ ਕੇ ਉੱਥੇ, ਕਾਲੀਆਂ ਝੰਡੀਆਂ ਲੈ ਕੇ, ਲਾਲ ਝੰਡੇ ਲੈ ਕੇ ਵੀ ਖੜ ਜਾਣਾ ਸੀ। ਜੇ ਵਿਰੋਧ ਕਰਨ ਦਾ ਮਤਲਬ ਤੇ ਵਿਰੋਧ ਕਰਨਾ ਸੀ, ਪਰ ਸਾਡਾ ਪ੍ਰੋਗਰਾਮ ਨਹੀਂ ਸੀ। ਪਰ ਫਿਰ ਵੀ ਸਰਕਾਰ ਕਿਉਂ ਇੰਨੀ ਡਰੀ ਹੋਈ ਸੀ ਕਿ ਲੀਡਰਾਂ ਨੂੰ ਨਜ਼ਰਬੰਦ ਕਰ ਰਹੀ ਸੀਗੀ? ਭੈਣ ਅੰਮ੍ਰਿਤਪਾਲ ਕੌਰ ਜਲੰਧਰ, ਉਹਨੂੰ ਘਰ ਵਿੱਚ ਹੀ ਨਜ਼ਰਬੰਦ ਕਰਤਾ। ਆਸ਼ਾ ਵਰਕਰ ਫੈਸਿਲਿਟੇਟਰ ਦੀ ਜ਼ਿਲ੍ਹਾ ਸਕੱਤਰ ਨੂੰ, ਬੀਬੀ ਗੁਰਜੀਤ ਕੌਰ ਆ, ਉਹਨੂੰ ਦਫ਼ਤਰ ਨਹੀਂ ਜਾਣ ਦਿੱਤਾ ਗਿਆ। ਉਹ ਆਪਣੇ ਸੀਆਈਡੀ ਵਾਲੇ ਵਾਰ-ਵਾਰ ਫੋਨ ਕਰਦੇ, ਤੁਸੀਂ ਕਿੱਥੇ ਆ, ਕੀ ਕਰਦੇ ਹੋ? ਉਹ ਕਹਿੰਦੇ ਜਿੱਥੇ ਅਸੀਂ ਮਰਜ਼ੀ ਹੋਈਏ, ਅਸੀਂ ਇੱਥੇ ਹੀ ਆ, ਕੋਈ ਗੱਲ ਨਹੀਂ। ਪਰ ਤੁਹਾਨੂੰ ਇੰਨਾ ਕਾਹਦਾ ਡਰ ਪਿਆ ਹੋਇਆ? ਤੇ ਜਿਹੜਾ ਕਹਿੰਦਾ ਸੀਗਾ ਲੋਕਾਂ ਵਿੱਚ ਜਾ ਕੇ ਗੱਲਾਂ ਕਰਨੀਆਂ, ਵੀ ਲੋਕਾਂ ਨੂੰ ਕਹਿੰਦਾ ਸੀ ਸਵਾਲ ਕਰੋ ਲੀਡਰਾਂ ਨੂੰ, ਹੁਣ ਆਪ ਭੱਜਿਆ ਫਿਰਦਾ ਉਸੇ ਕੰਮ ਤੋਂ।
ਕਾਹਦੇ ਵਾਸਤੇ ਇਸ ਤਰ੍ਹਾਂ ਹੋ ਰਿਹਾ? ਸਾਡੀ ਆਵਾਜ਼ ਨੂੰ ਕਿਉਂ ਦਬਾਇਆ ਜਾ ਰਿਹਾ? ਤੇ ਕੱਲ ਅਸੀਂ ਆਨਲਾਈਨ ਮੀਟਿੰਗ ਕਰਕੇ ਸਾਡੇ ਪ੍ਰਧਾਨ ਨੇ ਜ਼ਿਲ੍ਹੇ ਦੇ ਨੇ ਹਰਿੰਦਰ ਦੋਸਾਂਝ ਨੇ ਇਹ ਫੈਸਲਾ ਕੀਤਾ ਗਿਆ ਕਿ ਗੁਪਤ ਐਕਸ਼ਨ ਕਰਨਾ, ਪੁਤਲੇ ਫੂਕਣੇ ਆ, ਪਰ ਦੱਸਣਾ ਨਹੀਂ ਕਿੱਥੇ ਕਰਨਾ। ਤੇ ਉਹ ਵੀ ਅਸੀਂ ਇਸ ਤਰ੍ਹਾਂ ਹੀ ਕੀਤਾ ਗਿਆ। ਸੀਆਈਡੀ ਦੇ ਫੋਨ ਆਉਂਦੇ ਰਹੇ, ਕਹਿੰਦੇ ਕਿੱਥੇ ਕਰਨਾ ਪ੍ਰੋਗਰਾਮ? ਅਸੀਂ ਕਿਹਾ ਕਰਨਾ ਨਕੋਦਰ ਦੇ ਵਿੱਚ ਹੀ ਆ, ਕਿੱਥੇ ਕਰਨਾ ਉਹ ਅਸੀਂ ਨਹੀਂ ਦੱਸਣਾ। ਤੁਹਾਡੀ ਇੰਟੈਲੀਜੈਂਸੀ ਕੀ ਆ, ਤੁਸੀਂ ਲੱਭੋ ਕਿੱਥੇ ਹੋ ਸਕਦਾ ਪ੍ਰੋਗਰਾਮ। ਇਹਨਾਂ ਕੋਲ ਆਪਣੀ ਇੰਟੈਲੀਜੈਂਸ ਹੁਣ ਫੇਲ ਹੋ ਜਾਂਦੀਆਂ ਨੇ।
ਹੁਣ ਤੁਹਾਡੀਆਂ ਮੰਗਾਂ ਕੀ ਹੈਗੀਆਂ?
ਸਾਡੀਆਂ ਮੰਗਾਂ ਇਹ ਆ ਕਿ ਹਰ ਇੱਕ ਨੂੰ ਬੋਲਣ ਦਾ ਅਧਿਕਾਰ ਦਿੱਤਾ ਜਾਵੇ। ਆ ਜਿਹੜੀ ਫੈਸਿਲਿਟੇਟਰ ਜਾਂ ਆਸ਼ਾ ਵਰਕਰ ਆ, ਇਹਨਾਂ ਨੂੰ 58 ਸਾਲ ਤੋਂ ਬਾਅਦ ਕਹਿੰਦੇ ਹੁਣ ਕਰ ਦੇਣਾ ਜੀ, ਰਿਲੀਵ ਕਰ ਦੇਣਾ, ਜਦ ਕਿ ਆਪ ਇਹ ਰਿਲੀਵ ਹੁੰਦੇ ਨਹੀਂ। ਜੇ ਆਪ ਨਹੀਂ ਰਿਲੀਵ ਹੁੰਦੇ ਇਹ, ਤੇ ਫਿਰ ਇਹ ਕੰਮ ਕਰ ਸਕਦੀਆਂ, ਇਹਨੂੰ ਕੰਮ ਕਰਨ ਦੇਣ। ਕਿਉਂ ਨਹੀਂ ਕੰਮ ਕਰਨ ਦਿੰਦੇ? ਇੱਕ ਸਭ ਤੋਂ ਵੱਡਾ ਇਸ਼ੂ ਆ OPS, old pension scheme, ਜਿਹਦੇ ਕਹਿ ਕੇ ਸਰਕਾਰ ਬਣੀ ਸੀਗੀ। ਉਹਨਾਂ ਨੇ ਝੂਠਾ ਜਿਹਾ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਬਾਕੀ ਚਾਰ ਸਟੇਟਾਂ ਵਿੱਚ ਜਾ ਕੇ ਉਹਦਾ ਪ੍ਰਚਾਰ ਕੀਤਾ, ਪਰ ਉੱਥੋਂ ਉਹਨਾਂ ਨੂੰ 0% ਵੋਟ ਮਿਲੀ ਆ। ਤੇ ਅਸੀਂ ਇਹ ਕਹਿੰਦੇ ਹਾਂ ਜੇ NPS ਨੂੰ ਹਟਾਉਣਾ ਆ, OPS ਨੂੰ ਲਾਗੂ ਕਰਨਾ ਆ, ਤੇ ਇਸ ਨੂੰ ਸਹੀ ਢੰਗ ਨਾਲ ਲਾਗੂ ਕੀਤਾ ਜਾਵੇ ਤੇ ਸਾਡੀ ਆਵਾਜ਼ ਨੂੰ ਨਾ ਦਬਾਇਆ ਜਾਵੇ, ਸਾਡੀਆਂ ਮੰਗਾਂ ਨੂੰ ਪੂਰੀਆਂ ਕੀਤਾ ਜਾਵੇ, ਫਿਰ ਤੁਹਾਨੂੰ ਕੋਈ ਨਹੀਂ ਰੋਕਦਾ ਇੱਥੇ ਆਉਣ ਤੋਂ।
ਇਹਦਾ ਜਿਹੜਾ ਹੈਗਾ ਖਮਿਆਜਾ ਜਿਹੜਾ ਲੋਕ ਸਭਾ ਚੋਣਾਂ 'ਚ ਭੁਗਤਣਾ ਪਊਗਾ?
ਭੁਗਤਣਾ ਜ਼ਰੂਰ ਪਏਗਾ ਜੀ। ਦੂਸਰੀ ਗੱਲ ਇਹ ਆ ਵੀ ਵੋਟਾਂ ਪਾਉਣੀਆਂ ਲੋਕਾਂ ਨੇ, ਉਹਨਾਂ ਨੇ ਫੈਸਲਾ ਲੈਣਾ ਵੀ ਕੀ ਕਰਨਾ, ਪਰ ਖਮਿਆਜਾ ਤਾਂ ਜ਼ਰੂਰ ਭੁਗਤਣਾ ਪਊਗਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਧੰਨਵਾਦ।